ਹਾਂਜੀ।
ਬਲਵਿੰਦਰ ਕੌਰ।
ਬਲਵਿੰਦਰ ਕੌਰ ਜੀ, ਕਿਹੜਾ ਪਿੰਡ ਜੀ?
ਵੇਗਿਆ।
ਵੇਗੇਵਾਲ। ਤੇ ਕੀ ਕਰਨ ਆਏ ਜੀ ਕਥਨੋਂ ਥਾਣੇ ਜੀ?
ਮੁੰਡੇ ਕਟਾਉਂਦੇ ਪਰਚਾ ਤਾਈ।
ਹਾਂਜੀ।
ਮੁੰਡੇ ਕਟਾਉਂਦੇ।
ਦਰਖਾਸਤ ਦਿੱਤੀ ਮੁੰਡੇ ਤੇ?
ਦਰਖਾਸਤ ਦਿੱਤੀ।
ਹਾਂਜੀ।
ਸੁੱਖਾ ਮਨਾਉਂਦਾ ਮੇਜਰ ਮਨਾਉਂਦਾ ਮੇਜਰ ਲਾਉਂਦਾ ਐਵੇਂ ਮਾਂ ਨੂੰ ਮਾਰ ਦੇ।
ਅੱਛਾ।
ਐਵੇਂ ਮਾਂ ਨਹੀਂ ਫੜ ਲੋ ਜਾਂਦਾ।
ਕਿਹੜੀ ਗੱਲੋਂ ਕਹਿੰਦੇ ਮਾਰਦੇ?
ਉਹਨੇ ਪੈਲੀ ਨਾ ਕਰਨਾ ਸੀ।
ਪੈਲੀ?
ਹੂੰ।
ਪੈਲੀ ਲਿਖਾਉਣੀ ਚਾਹੁੰਦੇ ਆ?
ਆਹੋ।
ਅੱਛਾ।
ਸਕੂਲ ਰਾਤ ਬੜਾ ਕੁੱਟਿਆ ਮੁੰਡੇ ਨੇ। ਸੁੱਖੇ ਨੇ ਚਰਾ ਪਈ ਸਮੈਕ ਦਿੱਤੀ ਮੇਜਰ ਨਾਲ ਹੀ।
ਹਾਂਜੀ ਮਾਤਾ ਜੀ, ਉਹ ਤੁਹਾਡੇ ਪਿੰਡ ਦੇ ਬੰਦੇ ਕਹਿੰਦੇ ਆ ਵੀ ਮੁੰਡਾ ਤੁਹਾਡਾ ਵੀ ਕਹਿੰਦਾ ਵੀ ਮੇਰੀ ਮਾਤਾ ਨੂੰ ਕਿਡਨੈਪ ਕਰਕੇ ਲੈ ਗਏ ਮੇਰੇ ਪਿੰਡ ਦੇ ਬੰਦੇ, ਉਹਦੇ ਬਾਰੇ ਕੀ ਜੇ?
ਨਹੀਂ ਭਾਜੀ, ਮੈਂ ਆਪੇ ਆਈ, ਆਪਣੀ ਮਰਜ਼ੀ ਆਈ, ਆਪਣੇ ਮੁੰਡੇ ਵਾਲੀ।
ਆਪਣੇ ਮੁੰਡੇ ਕੋਲ ਰਹਿੰਦੇ ਹੁੰਦੇ ਸੀ?
ਹਾਂ, ਆਪਣੇ ਮੁੰਡੇ ਨਾਲ।
ਤੁਸੀਂ ਖੁਸ਼ ਜੇ ਜਿੱਥੇ ਰਹਿੰਦੇ? ਤੇ ਮੁੰਡਾ ਤੁਹਾਡਾ ਕਿਉਂ ਇਲਜ਼ਾਮ ਲਾਉਂਦਾ ਤੁਹਾਡੇ ਪਿੰਡ ਦੇ ਲੋਕਾਂ ਤੇ?
ਭੋਗਦਾ ਕੁੱਤਾ ਲੋਕਾਂ ਮਾਰਦਾ।
ਉਹ ਜਿਨ੍ਹਾਂ ਤੇ ਇਲਜ਼ਾਮ ਲਾਏ ਆ, ਉਹ ਝੂਠੇ ਆ ਕਿ ਜਾਂ ਸੱਚੇ ਆ?
ਉਹ ਝੂਠੇ।
ਝੂਠੇ।
ਮਰਜ਼ੀ ਨਹੀਂ ਲੈ ਕੇ ਨਹੀਂ ਆਇਆ ਮੈਂ ਕੋਈ ਨਹੀਂ। ਮੈਂ ਫੋਨ ਕੀਤਾ ਵੀ ਮੇਰਾ।
ਹਾਂਜੀ ਮਾਤਾ ਜੀ, ਕੀ ਕਰਦਾ ਤੁਹਾਡਾ ਮੁੰਡਾ?
ਗਲਤ ਕੰਮ ਕਰਦਾ ਮੈਂ।
ਤੁਹਾਡੇ ਨਾਲ ਗਲਤ ਕੰਮ ਕਰਦਾ ਨਾਲ?
ਫੜੇ ਜਾਵੇ ਦੋ ਦਿਨ ਫੜੇ ਸੁੱਖਾ ਦਿੰਦਾ ਤੇ ਬੇਟੇ ਤੇ ਕਾਰਵਾਈ ਕੀਤੀ, ਫੜੇ ਜਾਵੇ।
ਤੇ ਕੀ ਮਾਮਲਾ ਜੀ ਤੁਹਾਡਾ?
ਤੇ ਮੈਂ ਬਾਰਾਂ ਤਰੀਕ ਨੂੰ ਘਰ ਆਇਆ ਵਾਂ ਤੇ ਮੇਰੀ ਮਾਤਾ ਨੂੰ ਗਾਇਬ ਕੀਤਾ ਵਾ ਕਿ ਮਾਸਟਰ ਮਾਈਂਡ ਹੈਗਾ ਵਾ ਜੀਤਾ ਤੇ ਸੱਤਾ ਤੇ ਬਿਕਰਮਜੀਤ ਸਿੰਘ ਤੇ ਕੀ ਵੀਰੂ। ਅ, ਤੇ ਮੈਂ ਚੌਦਾਂ ਤਰੀਕ ਨੂੰ ਵੀ ਕਿਨੇ ਦਰਖਾਸਤ ਦਿੱਤੀ ਥਾਣੇ ਕੱਥੂ ਨੰਗਲ, ਕੋਈ ਸੁਣਵਾਈ ਨਹੀਂ ਹੁੰਦੀ। ਤੇ ਡੀਜੀਪੀ ਨੂੰ ਵੀ ਦਿੱਤੀ ਬਾਰਾਂ ਤਰੀਕ ਨੂੰ, ਕੋਈ ਸੁਣਵਾਈ ਨਹੀਂ ਹੁੰਦੀ। ਜੇ ਆਹ ਕੱਲ੍ਹ ਨੂੰ ਮੇਰੀ ਮਾਤਾ ਨੂੰ ਬਾਈ ਬਾਈ ਚਾਂਸ ਕੋ ਹੋ ਗਿਆ, ਇਹ ਚੌਵੇਂ ਕਿਨੇ ਜ਼ਿੰਮੇਵਾਰ ਹੋਣਗੇ। ਤੇ ਜੇ ਬਾਈ ਚਾਂਸ ਕੋਈ ਕਿਨੇ ਕੋਈ ਸੁਣਵਾਈ ਨਹੀਂ ਹੋਣੀ ਮੇਰੀ, ਤੇ ਮੈਂ ਰੋਣ ਵਾਲਾ ਹੀ ਮੂੰਹ ਹੋਇਆ ਵੀ ਮਰਨ ਨੂੰ ਤਿਆਰ ਹੋਇਆ ਕਿ ਬਸ।
ਜੇਕਰ ਤੁਹਾਡੀ ਪੁਲਿਸ ਸੁਣਵਾਈ ਨਹੀਂ ਕਰਦੀ ਤੇ ਫਿਰ ਅਗਲਾ ਨਹੀਂ ਸੁਣਵਾਈ ਕਰਦੀ ਤੇ ਜੇਕਰ ਪੁਲਿਸ ਤੁਹਾਡੀ ਨਹੀਂ ਸੁਣਵਾਈ ਕਰਦੀ, ਫਿਰ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਹਾਂ, ਨਹੀਂ ਕਰਨੀ। ਹਾਂ, ਨਹੀਂ। ਅਗਲਾ ਸਾਹਿਬ ਸਾਡਾ ਕਿੰਨਾ ਕਿਸਾਨ ਯੂਨੀਅਨ ਦਾ ਹੋਊਗਾ।
ਤੁਹਾਡੀ ਮਾਤਾ ਨੂੰ ਚੁੱਕ ਕੇ ਕਿਉਂ ਖੜਿਆ ਉਹਨਾਂ ਨੇ?
ਇਹ ਮੇਰਾ ਮਸਲਾ ਉਹ ਕਿੰਨਾ ਪੈਲੀ ਦਾ, ਉਹਦੇ ਨਾਲ ਕਿੱਲਾ ਪੈਲੀ ਆ ਵੀ ਕਿਤੇ ਨਾਂ ਨਾ ਲਵਾ ਲੈਣ ਉਹ ਜਾਵੇ। ਮੈਂ ਇਕੱਲਾ ਵਾਂ, ਨਾ ਇੱਧਰ ਜੋਗਾ ਨਾ ਉੱਧਰ ਜੋਗਾ।
ਮੇਰਾ ਨਾਮ ਜੀ ਮੇਜਰ ਸਿੰਘ, ਪਿੰਡ ਬੇਗੇਵਾਲ।
ਜੀ ਅੱਛਾ, ਤੁਹਾਡੇ ਪਿੰਡ ਦਾ ਮਸਲਾ ਜੋ ਸਤਨਾਮ ਸਿੰਘ ਵੱਲੋਂ ਇੱਕ ਦੋਸ਼ ਲਾਏ ਗਏ ਕਿ ਮੇਰੀ ਮਾਤਾ ਨੂੰ ਅਗਵਾ ਕੀਤਾ। ਹੁਣ ਮਾਤਾ ਕੈਮਰੇ ਅੱਗੇ ਆ ਗਈ ਨੇ, ਉਹਨਾਂ ਕਿਹਾ ਕਿ ਮੈਨੂੰ ਕਿਸੇ ਨੇ ਅਗਵਾ ਨਹੀਂ ਕੀਤਾ, ਮੈਂ ਆਪਣੇ ਬੇਟੇ ਦੇ ਕੋਲ ਰਹਿ ਰਹੀ ਹਾਂ।
ਹੁਣ ਇੱਕ ਉਹਨਾਂ ਦੋਸ਼ ਲਾਇਆ ਕਿ ਜਿਹੜਾ ਸੁੱਖਾ ਸਿੰਘ ਤੇ ਮੇਜਰ ਸਿੰਘ ਆ, ਉਹ ਦਾਰੂ ਪਿਲਾ ਕੇ ਮੇਰੇ ਬੇਟੇ ਦੇ ਕੋਲੋਂ ਮੇਰੀ ਕੁੱਟਮਾਰ ਕਰਾਉਂਦੇ ਆ। ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਇਹਦੇ ਵਿੱਚ ਬੇਨਤੀ ਇਹ ਆ ਵੀ ਨਾ ਤੇ ਮੇਜਰ ਸਿੰਘ ਦਾਰੂ ਪੀਂਦਾ ਵਾ, ਨਾ ਸੁਖਵਿੰਦਰ ਸਿੰਘ ਦਾਰੂ ਪੀਂਦਾ ਵਾ, ਤੇ ਨਾ ਆਪਾਂ ਕਿਸੇ ਨੂੰ ਪਿਆਉਂਦੇ ਆ, ਕਿਉਂਕਿ ਦਾਰੂ ਵਾਲੇ ਬੰਦੇ ਨਾਲ ਸਾਡਾ ਕੋਈ ਸਬੰਧ ਨਹੀਂ ਆ। ਇਸ ਗੱਲ ਦੀ ਜੇ ਤੁਸੀਂ ਇਨਕੁਆਇਰੀ ਕਰਨੀ ਆ, ਸਾਡੇ ਪਿੰਡ ਤੋਂ ਵਿੱਚੋਂ ਕਿਸੇ ਬੰਦੇ ਨੂੰ ਵੀ ਪੁੱਛ ਸਕਦੇ ਜੇ ਵੀ ਮੇਜਰ ਸਿੰਘ ਹੁਣੀ ਦਾਰੂ ਪੀਂਦੇ ਆ ਜਾਂ ਕਿਸੇ ਨੂੰ ਪਿਆਉਂਦੇ ਆ।
ਜੀ, ਕੀ ਕਾਰਨ ਕੀ ਸਮਝੋ ਜਿਹੜਾ ਤੁਹਾਡਾ ਹੀ ਨਾਂ ਜ਼ਿਕਰ ਹੋਇਆ ਵਿੱਚ?
ਇਹ ਜੀ ਜਿਹੜਾ ਸਤਨਾਮ ਸਿੰਘ ਹੈ, ਇਹਦੀ ਮਾਤਾ ਨੂੰ ਕੁਝ ਬੰਦਿਆਂ ਨੇ ਅਗਵਾ ਕੀਤਾ ਵਾ। ਇਹ ਆਪਣੇ ਮੰਨ ਲਓ ਅਹ ਜਿਹੜਾ ਝੂਠ ਆ, ਉਹਨੂੰ ਛੁਪਾਉਣ ਦੇ ਲਈ ਮੰਨ ਲਓ ਸਾਡੇ ਨਾਲ ਇਹ ਗੱਲਾਂ ਕਰ ਰਹੇ, ਸਾਡਾ ਨਾਮ ਲੈ ਰਹੇ।
ਜੀ ਜੀ, ਅਸਲ ਮਾਮਲਾ ਹੈ ਕੀ ਪੂਰਾ, ਹੈ ਕੋਈ ਜਾਣਕਾਰੀ? ਕੀ ਕਾਰਨ ਕੀ ਹੈ, ਜੇ ਅਗਵਾ ਕੀਤਾ ਤੇ ਕਿਉਂ ਕੀਤਾ?
ਇਹ ਜੀ ਸਤਨਾਮ ਸਿੰਘ ਤੇ ਇਹਦੀ ਮਾਂ ਜਿਹੜੀ ਆ, ਕੁਝ ਟਾਈਮ ਦਸ ਪੰਦਰਾਂ ਦਿਨ ਪਹਿਲਾਂ ਕੁਝ ਆਪਣੀ ਜ਼ਮੀਨ ਆਪਣੀ ਸੁੱਧ ਬੁੱਧ ਦੇ ਨਾਲ ਦੇ ਰਹੇ ਆ।
ਹੂੰ
ਉਹਦੇ ਨਾਂ ਤੇ ਮੰਨ ਲਓ ਵੀ ਇਹ ਗੁੰਮਰਾਹ ਕਰਕੇ ਉਹਦੇ ਪੈਸੇ ਜਿਹੜੇ ਆ ਸਤਨਾਮ ਸਿੰਘ ਦੇ ਹੜੱਪਣਾ ਚਾਹੁੰਦੇ ਆ, ਕਿਉਂਕਿ ਸਤਨਾਮ ਸਿੰਘ ਦੇ ਖਾਤੇ 'ਚ ਪੈਸੇ ਵੀ ਹੈਗੇ ਆ, ਜਿਹਦੇ ਵਿੱਚ ਸਤਨਾਮ ਸਿੰਘ ਤੇ ਉਹਦੀ ਮਾਂ ਜਿਹੜੀ ਆ ਦੋਨੋਂ ਹੀ ਵਾਰਸ ਆ।
ਜੀ, ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਹਾਂਜੀ, ਇਹ ਜੀ ਮੰਨ ਲਓ ਮੈਨੂੰ ਪਤਾ ਲੱਗਾ ਸਤਨਾਮ ਸਿੰਘ ਦਰਖਾਸਤ ਦੇ ਕੇ ਆਇਆ ਸੀ, ਪਰ ਹਜੇ ਤੱਕ ਮੰਨ ਲਓ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
Okay, thank you. ਹਾਂਜੀ ਵੀਰ ਜੀ, ਜਿਹੜੇ ਤੁਸੀਂ ਦੋਸ਼ ਲਾਏ ਸੀ ਕਿ ਸਾਡੀ ਮਾਤਾ ਨੂੰ ਅਗਵਾ ਕੀਤਾ, ਹੁਣ ਤੁਹਾਡੇ ਮਾਤਾ ਕੈਮਰੇ ਅੱਗੇ ਆ ਗਏ ਨੇ। ਇੱਕ ਤੇ ਉਹ ਕਹਿੰਦੇ ਕਿ ਕਿ ਮੈਂ ਆਪਣੇ ਬੇਟੇ ਦੇ ਕੋਲ ਰਹਿੰਦੀ ਪਈ ਆ। ਉਹ ਕੌਣ ਆ ਬੇਟਾ ਜਿਹੜਾ ਰਹਿੰਦੀ ਪਈ, ਤੁਹਾਡਾ ਭਰਾ ਵਾ?
ਹਾਂ ਕਿ ਭਾਈ, ਮੈਂ ਇਕੱਲਾ ਇਕੱਲਾ, ਮੇਰਾ ਕੋਈ ਭਰਾ ਨਹੀਂ ਹੈਗਾ।
ਹੂੰ ਤੇ ਇੱਕ ਤੁਹਾਡੀ ਮਾਤਾ ਵੱਲੋਂ ਦੋਸ਼ ਲਾਏ ਗਏ ਕਿ ਮੇਰਾ ਬੇਟਾ ਆਪਣੇ ਸਾਥੀ ਦੇ ਨਾਲ ਰਲ ਕੇ ਮੇਰੇ ਨਾਲ ਕੁਝ ਗਲਤ ਕਰਦਾ ਵਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਤੇ ਆਹ ਮਾਤਾ ਮੇਰੀ ਹੈਗੀ ਥੋੜ੍ਹੀ ਸਿੱਧੀ, ਕਿੰਨਾ ਸਿਧਾ ਕਿੰਨਾ ਲਾਈ ਲਾ ਕੇ ਜਿੰਨਾ ਅਹ, ਵੀ ਮਗਰ ਲੱਗ ਜਾਂਦੀ ਹੈ।
ਹੂੰ।
ਜੋ ਵੀ ਹੈ, ਜੋ ਵੀ ਮੇਰੇ ਤੇ ਉਹਨੇ ਵੀ ਇਲਜ਼ਾਮ ਲਾਏ ਆ, ਸਾਰੇ ਕਿੰਨਾ ਜਰਾ ਜਰਾ ਝੂਠ ਹੈ। ਤੇ ਜਿੰਨਾ ਚੁੱਕ ਕੇ ਖੜੀ ਉਹਨਾਂ ਦੇ ਗਵਾਏ ਕਿੰਨਾ ਡਰ ਦੇ ਵੀ ਮਾਹੌਲ ਦੇ ਹਿਸਾਬ ਨਾਲ ਕਹਿਣ ਡਈ ਆ ਉਹ ਵੀ ਮੇਰਾ ਮੁੰਡਾ ਆਹ ਕਾ ਆਹ ਕਰਦਾ। ਆਹ ਮੇਰਾ ਤੇ ਮਾਤਾ ਦਾ ਮੈਡੀਕਲ ਕਰਾਇਆ ਜਾਵੇ। ਜੇ ਮੈਂ ਝੂਠਾ ਹੋਵਾਂ ਤੇ ਕਿੰਨਾ ਦਾ ਮੇਰੇ ਤੇ ਵੀ ਕਿੰਨਾ ਕਾਰਵਾਈ ਹੋਵੇ, ਤੇ ਜੇ ਨਾ ਅਹ, ਜੇ ਕਿੰਨਾ ਜਰਾ ਸਰ ਵੀ ਝੂਠ ਨਿਕਲੇ, ਜੇ ਤੇ ਮੇਰੇ ਤੇ ਕਿੰਨਾ ਦੋਸ਼ ਲਾਉਣ ਦੇ ਆ ਚਾਰ ਜਣੇ, ਉਹਨਾਂ ਦੇ ਕਿੰਨਾ ਕਰਾਇਆ ਕਿੰਨਾ ਸਖਤ ਸਖਤ ਪਰਚਾ ਹੋਵੇ।
ਉਹ ਸਤਨਾਮ ਸਿੰਘ ਨੇ ਤੇ ਉਹਦੀ ਮਾਤਾ ਨਰਿੰਦਰ ਕੌਰ ਨੇ ਦਰਖਾਸਤਾਂ ਦਿੱਤੀਆਂ ਇੱਕ ਦੂਸਰੇ ਦੇ ਖਿਲਾਫ। ਉਹਨਾਂ ਦਰਖਾਸਤਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ, ਜੋ ਤੱਥ ਸਾਹਮਣੇ ਆਉਣਗੇ ਉਸ ਅਨੁਸਾਰ ਕਾਰਵਾਈ ਕੀਤੀ ਜਾਊਗੀ।